ਗੁੱਡ ਮਾਰਨਿੰਗ ਜੀ, how are you? Fine? I am very fine. ਕਿੱਦਾਂ ਸਾਰੇ ਜੀ, ਠੀਕ ਹੋ? ਅੱਜ ਸਵੇਰੇ ਸਵੇਰੇ ਫੇਰ ਮੈਂ ਬਾਰਾਦਰੀ ਗਾਰਡਨ ਆਇਆ ਹੋਇਆ। ਆਪ ਸਾਰਿਆਂ ਨੂੰ ਸਵੇਰ ਦੀ ਸਤਿ ਸ੍ਰੀ ਅਕਾਲ, ਨਮਸਕਾਰ, ਜੈ ਸ਼੍ਰੀ ਰਾਮ ਜੀ। ਤੇ ਅੱਜ ਫੇਰ ਗੱਲਾਂ ਬਾਤਾਂ ਕਰਨ ਦਾ ਮਨ ਹੋਇਆ ਤੇ ਮੈਂ ਇੱਕ ਬਹੁਤ ਹੀ ਜਿਹੜੀ ਮੇਰੀ ਯਾਦਗਾਰ ਮੁਲਾਕਾਤ ਰਹੀ, ਅੱਜ ਉਸ ਬਾਰੇ ਮੈਂ ਡਿਸਕਸ ਕਰ ਰਿਹਾ ਜੀ। ਇਹ ਬਾਰਾਦਰੀ ਗਾਰਡਨ ਦੇ ਸੈਰ ਪ੍ਰੇਮੀ ਆਲੀਸ਼ਾਨ ਗਰੁੱਪ ਦੇ Harpreet Ahluwalia ਜੀ, ਇਹ ਅਕਸਰ ਸਵੇਰੇ ਸਵੇਰੇ ਸੈਰ ਕਰਨ ਆਉਂਦੇ ਨੇ। ਬਹੁਤ ਖੁਸ਼ਦਿਲ ਇਨਸਾਨ ਨੇ ਤੇ ਕਈ ਦਿਨਾਂ ਤੋਂ ਮੈਨੂੰ ਕਹਿ ਰਹੇ ਸੀ ਕਿ ਤੁਹਾਡੇ ਨਾਲ ਮਿਲਣਾ ਜੀ, ਇੱਕ ਕੱਪ ਚਾਹ ਆਪਾਂ ਪੀਵਾਂਗੇ, ਬੈਠਾਂਗੇ, ਗੱਲਾਂ ਬਾਤਾਂ ਕਰਾਂਗੇ। ਤੇ ਮੈਂ ਸਮਾਂ ਨਹੀਂ ਸੀ ਮੇਰੇ ਕੋਲ ਤੇ ਮੈਂ ਉਹਨਾਂ ਨੂੰ ਕਹਾ ਕੋਈ ਨਹੀਂ ਜੀ, ਮੈਂ ਮਿਲਾਂਗਾ ਜੀ। ਲੇਕਿਨ ਇਸ ਵਾਰ ਲਾਸਟ ਸੰਡੇ ਨੂੰ ਸਵੇਰੇ ਸਵੇਰੇ ਉਹਨਾਂ ਨੇ ਮੈਨੂੰ ਫੋਨ ਕਰ ਦਿੱਤਾ ਹਰਪ੍ਰੀਤ ਜੀ ਨੇ ਕਿ ਅੱਜ ਮੈਂ ਤੁਹਾਡਾ ਇੰਤਜ਼ਾਰ ਕਰ ਰਿਹਾ, ਆਪਾਂ ਦੋਨੇ ਬੈਠਾਂਗੇ, ਭਰਾ ਭਰਾ ਚਾਹ ਪੀਵਾਂਗੇ, ਗੱਲਾਂ ਬਾਤਾਂ ਕਰਾਂਗੇ। ਉਸ ਸਮੇਂ ਮੈਂਨੇ ਉਹਨਾਂ ਨੂੰ ਕਹਿ ਦਿੱਤਾ ਸੀ ਕੋਈ ਨਹੀਂ ਜੀ, ਮੈਂ ਦੇਖ ਲਾਂਗਾ, ਸਮਾਂ ਹੋਏਗਾ ਮੈਂ ਜ਼ਰੂਰ ਆਵਾਂਗਾ। ਲੇਕਿਨ ਮੇਰੇ ਦਿਲ ਵਿੱਚ ਵੀ ਇਹ ਮਨ ਵਿੱਚ ਇਹ ਮਤਲਬ ਖੁਸ਼ੀ ਹੋਈ ਕਿ ਬੰਦੇ ਨੇ ਦੋ ਤਿੰਨ ਵਾਰ ਮੈਨੂੰ ਕਹਿ ਤਾ ਅੱਜ ਜਾਣਾ ਚਾਹੀਦਾ ਹੈ। ਫਿਰ ਮੈਂ ਅਚਾਨਕ ਉਹਨਾਂ ਨੂੰ ਬੈਕ ਕਾਲ ਕਰੀ ਥੋੜ੍ਹੀ ਦੇਰ ਬਾਅਦ, ਆਹਲੂਵਾਲੀਆ ਜੀ ਮੈਂ ਤੁਹਾਡੇ ਨਾਲ ਮਿਲਣ ਆ ਰਿਹਾ ਜੀ, ਤੁਸੀਂ ਘਰੇ ਹੀ ਹੋ? ਉਹ ਕਹਿੰਦੇ ਮੈਂ ਹੁਣ ਘਰੋਂ ਨਿਕਲ ਗਿਆ ਕੋਈ ਕੰਮ ਤੇ, ਤੇ ਤੁਸੀਂ ਇਹ ਮਤਲਬ ਘੰਟੇ ਡੇਢ ਘੰਟੇ ਬਾਅਦ ਉਹਨਾਂ ਨੇ ਸਮਾਂ ਦੇ ਦਿੱਤਾ, ਉਸ ਸਮੇਂ ਤੱਕ ਤੁਸੀਂ ਉੱਥੇ ਪਹੁੰਚ ਜਾਣਾ ਜੀ। ਮੈਂਨੇ ਕਿਹਾ ਕੋਈ ਨਹੀਂ ਜੀ। ਫਿਰ ਮੈਂ ਮੈਨੂੰ ਉਸ ਉੱਧਰ ਏਰੀਏ 'ਚ ਕੰਮ ਵੀ ਜਾਣਾ ਸੀਗਾ ਜੀ, ਲੇਕਿਨ ਥੋੜ੍ਹੀ ਦੇਰ ਬਾਅਦ ਪੰਜ ਦਸ ਮਿੰਟਾਂ ਬਾਅਦ Harpreet Ahluwalia ਜੀ ਦਾ ਮੇਰੇ ਕੋਲ ਫੋਨ ਆ ਗਿਆ, ਸ਼ੰਕਰ ਜੀ ਤੁਸੀਂ ਕਿੱਥੇ ਹੋ? ਮੈਂ ਕਿਹਾ ਜੀ ਮੈਂ ਆਉਣਾ ਤਾਂ ਉੱਧਰ ਹੀ ਹੈ, ਮੈਂ ਆਪਣੇ ਪਹਿਲਾਂ ਕੰਮ ਜਾ ਆਵਾਂ, ਉਸ ਤੋਂ ਬਾਅਦ ਤੁਹਾਨੂੰ ਮਿਲਦਾ ਹਾਂ। ਕਹਿੰਦੇ ਨਹੀਂ ਜੀ ਮੈਂ ਤੁਹਾਡਾ ਇੰਤਜ਼ਾਰ ਕਰ ਰਿਹਾ, ਮੈਂ ਸਮਾਂ ਕੱਢ ਕੇ ਪਹਿਲਾਂ ਹੀ ਆ ਗਿਆ ਜੀ। ਤੇ ਮੈਨੂੰ ਲੱਗਿਆ ਵੀ ਬੰਦੇ 'ਚ ਦਿਲ 'ਚ ਬੜੀ ਖੁਸ਼ੀ ਹੋ ਰਹੀ ਹੈ, ਕੋਈ ਗੱਲ ਨਹੀਂ ਆਪਾਂ ਉਹਨਾਂ ਨਾਲ ਉਹਨਾਂ ਨੂੰ ਕਹਿ ਦਿੰਦੇ ਹਾਂ ਥੋੜ੍ਹੀ ਜਿਸ ਨਾਲ ਜਾਣਾ ਸੀਗਾ ਉੱਥੇ। ਮੈਂ ਕਿਹਾ ਜੀ ਮੈਂ ਤੁਹਾਡੇ ਕੋਲ ਥੋੜ੍ਹੀ ਦੇਰ ਬਾਅਦ ਆਵਾਂਗਾ ਜੀ, ਮੈਨੂੰ ਕਿੱਥੇ ਜ਼ਰੂਰੀ ਕੰਮ ਆ ਗਿਆ। ਤੇ ਮੈਂ Harpreet Ahluwalia ਜੀ ਕੋਲ ਗੁਰਬਖਸ਼ ਕਲੋਨੀ ਗੁਰੂ ਨਾਨਕ ਨਗਰ ਗਿਆ ਜੀ। ਇਹ ਕੇਬਲ ਦਾ ਕੰਮ ਹੈ ਜੀ, ਬਹੁਤ ਅੱਛੇ ਇਨਸਾਨ ਨੇ। ਤੇ ਜਦ ਮੈਂ ਉਹਨਾਂ ਨੂੰ ਦੇਖਿਆ ਆਪਣੇ ਘਰ ਦੇ ਬਾਹਰ ਜਦੋਂ ਖੜ੍ਹੇ ਕੋਠੀ ਦੇ ਬਾਹਰ ਮੇਰਾ ਇੰਤਜ਼ਾਰ ਕਰ ਰਹੇ ਸੀ, ਮੈਨੂੰ ਬੜਾ ਅੱਛਾ ਲੱਗਿਆ, ਕਿਉਂਕਿ ਬੋਡੀ ਲੈਂਗੁਏਜ ਕਹਿ ਦਿੰਦੀ ਹੈ ਕਿਹੜਾ ਬੰਦਾ ਤੁਹਾਡੇ ਨਾਲ ਮਿਲਣਾ ਚਾਹੁੰਦਾ ਹੈ। ਤੁਸੀਂ ਕਦੇ ਸ- ਇਹ ਸਰਚ ਕਰਿਆ ਕਰੋ ਜੀ, ਬੋਡੀ ਲੈਂਗੁਏਜ ਦੇ ਉੱਪਰ ਵੀ ਪੜ੍ਹਿਆ ਕਰੋ ਵੀ ਬੰਦਾ ਜਦੋਂ ਆਪਾਂ ਨਾਲ ਮੁਲਾਕਾਤ ਕਰ ਰਿਹਾ ਹੁੰਦਾ ਹੈ ਉਸਦੀ ਬੋਡੀ ਲੈਂਗੁਏਜ ਕੀ ਕਹਿੰਦੀ ਹੈ, ਬਹੁਤ ਕੁਝ ਕਹਿੰਦੀ ਹੈ ਜੀ। ਤੇ ਉਹਨਾਂ ਦੀ ਅੱਖਾਂ ਵਿੱਚ ਮੈਨੂੰ ਖੁਸ਼ੀ ਨਜ਼ਰ ਆਈ। ਫਿਰ ਅਸੀਂ ਦੋਨੇ ਬੈਠੇ ਤੇ ਇਹ ਯਾਦਗਾਰ ਜਿਹੜੀ ਮੁਲਾਕਾਤ ਸੀ ਮੇਰੀ ਯਾਦਗਾਰ ਮੁਲਾਕਾਤ ਬਣ ਗਈ। ਵੈਸੇ ਤਾਂ ਆਹਲੂਵਾਲੀਆ ਜੀ ਮੈਨੂੰ ਅਕਸਰ ਮਿਲਦੇ ਰਹਿੰਦੇ ਨੇ ਜੀ ਤੇ ਗੱਲਾਂ ਬਾਤਾਂ ਹੁੰਦੀ ਹੈ, ਯਾਰ ਦੋਸਤ ਸਾਰੀ ਟੋਲੀ ਇਕੱਠੀ ਹੁੰਦੀ ਹੈ, ਗੱਲਾਂ ਬਾਤਾਂ ਕੁਝ ਉਸ ਤਰੀਕੇ ਦੀ ਹੁੰਦੀ ਹੈ। ਲੇਕਿਨ ਜਦੋਂ ਅਸੀਂ ਦੋਨੇ ਬੈਠੇ ਗੱਲਾਂ ਬਾਤਾਂ ਕਰਦੇ ਕਰਦੇ, ਕਿਉਂਕਿ ਮੈਨੂੰ ਵੀ ਬੋਲਣ ਦਾ ਜ਼ਿਆਦਾ ਸ਼ੌਂਕ ਹੈ ਜੀ ਤੇ ਅਕਸਰ ਮੈਂ ਵੀਡੀਓਜ਼ ਬਣਾਉਂਦਾ ਰਹਿੰਦਾ, ਲੋਕਾਂ ਵਿੱਚ ਵਿਚਰਨਾ, ਇਹ ਮਿਲਣਾ ਜੁਲਣਾ ਮੇਰਾ ਸ਼ੌਂਕ ਰਿਹਾ ਜੀ ਬਚਪਨ ਤੋਂ ਹੀ, ਇਹ ਲੋਕਾਂ ਵਿੱਚ ਮਿਲਣਾ ਜੁਲਣਾ ਜੀ, ਲੈ ਬੋਲਣਾ ਜੀ। ਤੇ ਜਦੋਂ ਮੈਂ ਉਹਨਾਂ ਨਾਲ ਗੱਲਬਾਤ ਕਰਨ ਲੱਗਿਆ ਤੇ ਇੰਨੀ ਦੇਰ ਨੂੰ ਨਾਸ਼ਤਾ ਵੀ ਆ ਗਿਆ, ਕੌਫੀ ਵੀ, ਤੇ ਪੀਂਦੇ ਪੀਂਦੇ ਮੈਨੂੰ ਲੱਗਿਆ ਮੈਨੂੰ ਅੱਜ ਘੱਟ ਬੋਲਣਾ ਚਾਹੀਦਾ। ਜੋ ਗੱਲਾਂ ਉਹਨਾਂ ਕੋਲ ਮੈਨੂੰ ਸੁਣਨ ਨੂੰ ਮਿਲੀ, ਕਿਉਂਕਿ ਫਿਰ ਮੈਨੂੰ ਮਹਿਸੂਸ ਹੋਇਆ ਕਿ ਤੁਸੀਂ ਚੰਗੇ ਪ੍ਰਵਕਤਾ ਤਾਂ ਹੀ ਬਣ ਸਕਦੇ ਹੋ ਜੇ ਲੋਕਾਂ ਦੀ ਗੱਲਾਂ ਬਾਤਾਂ ਤੁਸੀਂ ਸੁਣੋਗੇ, ਉਸ ਤੋਂ ਬਾਅਦ ਹੀ ਆਪਣੀ ਗੱਲ ਕਰਿਆ ਕਰੋ ਜੀ। ਕਈ ਵਾਰੀ ਹੁੰਦਾ ਜੀ ਆਪਾਂ ਬੇਲੋੜੀ ਦਾ ਲੋਕਾਂ ਨਾਲ ਬੋਲੀ ਜਾਂਦੇ ਆ ਜੀ, ਅਗਲੇ ਦੀ ਗੱਲ ਨਹੀਂ ਸੁਣਦੇ, ਲੇਕਿਨ ਮੈਨੂੰ ਉੱਥੇ ਲੱਗਿਆ ਕਿ ਅੱਜ ਗੱਲ ਸੁਣਨੀ ਚਾਹੀਦੀ ਹੈ। ਆਹਲੂਵਾਲੀਆ ਜੀ, ਬਹੁਤ ਜਿਹੜੀ ਗੱਲਾਂ ਸੀ ਮੈਂ ਪੱਲੇ ਵੀ ਬੰਨੀਆਂ ਤੁਹਾਡੀਆਂ ਤੇ ਬਹੁਤ ਅੱਛੇ ਲੱਗੀ। ਅਕਸਰ ਮੈਂ ਲੋਕਾਂ ਨਾਲ ਮਿਲਦਾ ਜੁਲਦਾ ਰਹਿੰਦਾ ਤੇ ਉਹਨਾਂ ਦੀ ਮੁਲਾਕਾਤ ਵੀ ਮੈਂ ਸ਼ੇਅਰ ਕਰਦਾ ਰਹਿੰਦਾ। ਤੁਸੀਂ ਦੇਖਦੇ ਹੋ ਸੋਸ਼ਲ ਮੀਡੀਆ ਤੇ ਕਾਫੀ ਲੋਕ ਲਾਈਕ, ਸ਼ੇਅਰ, ਗੁੱਡ ਕਮੈਂਟ ਵੀ ਕਰਦੇ ਨੇ। ਆਪ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਲੇਕਿਨ ਜ਼ਿੰਦਗੀ ਦਾ ਜੋ ਫਲਸਫਾ, ਕਈ ਵਾਰ ਮੈਨੂੰ ਇਹ ਕਿਤਾਬਾਂ ਪੜ੍ਹਨ ਦਾ ਵੀ ਸ਼ੌਂਕ ਹੈ ਜੀ। ਕਈ ਵਾਰੀ ਇੱਕ ਕਿਤਾਬ ਪੜ੍ਹਨ ਨਾਲ ਬਹੁਤ ਕੁਝ ਗਿਆਨ ਨਹੀਂ ਆਉਂਦਾ, ਕਿਉਂਕਿ ਆਪਾਂ ਡੀਪਲੀ ਗਹਿਰਾਈ ਨਹੀਂ ਸਮਝ ਸਕਦੇ ਕਵੀਆਂ ਦੀ ਜੀ, ਬਹੁਤ ਗਹਿਰਾ ਲਿਖਦੇ ਨੇ ਜੀ। ਜਦ ਆਪਾਂ ਕਿਸੇ ਬੰਦੇ ਕੋਲ ਬੈਠ ਜਾਂਦੇ ਹਾਂ ਤੇ ਅਨੁਭਵੀ ਬੰਦੇ ਕੋਲ, ਤੇ ਇਵੇਂ ਲੱਗਦਾ ਜਿਵੇਂ ਆਪਾਂ ਲਾਇਬ੍ਰੇਰੀ ਪੜ੍ਹ ਲਈ ਹੋਵੇ ਜੀ। ਤੇ ਉਸ ਸਮੇਂ ਜੋ ਗੱਲਾਂ ਬਾਤਾਂ ਹੋਈਆਂ, ਕਹਿੰਦੇ ਜ਼ਿੰਦਗੀ ਵਿੱਚ ਇਹ ਜਦੋਂ ਤੁਸੀਂ ਵਕਤ ਦੀ ਕਦਰ ਕਰਦੇ ਹੋ, ਇਹ ਆਹਲੂਵਾਲੀਆ ਜੀ ਦੀ ਬਹੁਤ ਗੱਲਾਂ ਜਿਹੜੀ ਉਹਨਾਂ ਵਿੱਚੋਂ ਕੁਝ ਗੱਲਾਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਜੀ। ਉਹ ਕਹਿੰਦੇ ਜ਼ਿੰਦਗੀ ਵਿੱਚ ਜਦੋਂ ਤੁਸੀਂ ਵਕਤ ਦੀ ਕਦਰ ਕਰਦੇ ਹੋ, ਵਕਤ ਤੁਹਾਡੀ ਕਦਰ ਕਰੇਗਾ। ਜਦੋਂ ਤੁਸੀਂ ਆਪਣੀ ਕਦਰ ਕਰੋਗੇ ਤਾਂ ਇਹ ਜ਼ਿੰਦਗੀ ਤੁਹਾਨੂੰ ਬਹੁਤ ਹੀ ਖੂਬਸੂਰਤ ਲੱਗੇਗੀ। ਔਰ ਉਹ ਕਹਿੰਦੇ ਕਿ ਜਦੋਂ ਤੁਸੀਂ ਹਰ ਕਿਸੇ ਵਾਸਤੇ ਹਰ ਸਮੇਂ ਅਵੇਲੇਬਲ ਹੋਵੋਗੇ, ਹਾਂਜੀ ਯੈਸ ਬੌਸ, ਹਾਂਜੀ ਦੱਸੋ ਜੀ, ਹਾਂਜੀ ਦੱਸੋ ਸੀ, ਕਿੰਨੀ ਕਦਰਾਂ ਪੈਣੀਆਂ ਤੁਹਾਡੀਆਂ। ਉਸ ਸਮੇਂ ਜਿਸ ਬੰਦੇ ਵਾਸਤੇ ਤੁਸੀਂ ਕੰਮ ਕਰ ਰਹੇ ਹੁੰਦੇ ਹੋ ਤੇ ਕਦੇ ਉਹਨੂੰ ਮੁਸੀਬਤ ਵੇਲੇ ਯਾਦ ਕਰਿਆ ਕਰੋ ਤੇ ਤੁਹਾਨੂੰ ਪਤਾ ਚੱਲ ਜਾਏਗਾ ਜੀ ਕਿੰਨੀ ਨੇੜਤਾ ਰੱਖਦਾ ਬੰਦਾ। ਜਦੋਂ ਤੁਸੀਂ ਮੁਸੀਬਤ ਵਿੱਚ ਹੁੰਦੇ ਹੋ, ਬਸ ਉਹਨੂੰ ਕਹਿ ਕੇ ਦੇਖਿਆ ਕਰੋ ਮੈਨੂੰ ਮਦਦ ਦੀ ਲੋੜ ਹੈ। ਉਸ ਸਮੇਂ ਤੁਹਾਡੀ ਨੇੜਤਾ, ਤੁਹਾਡੀ ਦੋਸਤੀ, ਤੁਹਾਡੀ ਹਮਦਰਦੀ, ਇਹ ਸਭ ਸਾਹਮਣੇ ਆ ਜਾਂਦੀ ਹੈ ਜੀ। ਤੇ ਬਹੁਤ ਐਸੀਆਂ ਗੱਲਾਂ ਮੈਨੂੰ ਉੱਥੋਂ ਇਹ ਸੁਣਨ ਨੂੰ ਮਿਲੀ। ਸਮਾਂ ਮੇਰੇ ਕੋਲ ਘੱਟ ਸੀ। ਇੱਕ ਵਾਰ ਤਾਂ ਮੈਂ ਕਿਹਾ ਇਹ ਜਦੋਂ ਮੈਂ ਹਰਪ੍ਰੀਤ ਜੀ ਮੈਂ ਜਾਣਾ ਹੈਗਾ, ਥੋੜ੍ਹਾ ਸਮਾਂ ਤੁਹਾਡੇ ਨਾਲ ਬੈਠਣਾ ਹੈ, ਲੇਕਿਨ ਕਦੋਂ ਮੈਨੂੰ ਸੁਣਨ ਵਿੱਚ ਰਸ ਆਉਣ ਲੱਗਿਆ ਜੀ, ਮੈਂ ਬੈਠੇ ਬੈਠੇ ਥੋੜ੍ਹਾ ਸਮਾਂ ਲਗਾਇਆ, ਲੇਕਿਨ ਉਸ ਤੋਂ ਬਾਅਦ ਮੇਰੇ ਮਨ ਵਿੱਚ ਆਇਆ ਕਿਸੇ ਹੋਰ ਨੂੰ ਵੀ ਮੈਂ ਮਿਲਣ ਵਾਸਤੇ ਸਮਾਂ ਦਿੱਤਾ ਹੈ। ਸੋ ਉੱਥੇ ਬਹੁਤ ਮਨ ਨੂੰ ਕਰਿਆ ਜੀ ਬੈਠਣ ਵਾਸਤੇ, ਤੇ ਉਹਨਾਂ ਦੀ ਬੋਡੀ ਲੈਂਗੁਏਜ ਕਹਿ ਰਹੀ ਸੀ ਵੀ ਕੁਝ ਦੇਰ ਹੋਰ ਗੱਲਾਂ ਕਰਾਂਗੇ, ਕੁਝ ਦੇਰ ਹੋਰ ਗੱਲਾਂ ਕਰਾਂਗੇ। ਮੈਂ ਜ਼ਿਆਦਾ ਉੱਥੇ ਬੈਠਿਆ ਨਹੀਂ ਕਰਦਾ ਜੀ। ਲੋਕਾਂ ਦੀ ਜਦੋਂ ਬੋਡੀ ਲੈਂਗੁਏਜ ਮੈਂ ਪੜ੍ਹਦਾ, ਦੇਖਦਾ, ਉਹਨਾਂ ਦੀ ਅੱਖਾਂ ਦੀ ਲੁਕੋ ਦੇਖਦਾ, ਮੈਂ ਜ਼ਿਆਦਾ ਦੇਰ ਰੁਕਦਾ ਨਹੀਂ, ਲੇਕਿਨ ਉੱਥੇ ਰੁਕਣ ਦਾ ਬਹੁਤ ਮਨ ਕਰਿਆ। Nice you meet you Ahluwalia ਜੀ, ਬਹੁਤ ਅੱਛਾ ਲੱਗਿਆ ਤੁਹਾਡੇ ਨਾਲ ਮਿਲ ਕੇ। ਮੈਨੂੰ ਇੱਕ ਵਾਰ ਲੱਗਿਆ ਸੀ ਸ਼ਾਇਦ ਮੈਂ ਥੋੜ੍ਹੀ ਦੇਰ ਉਹਨਾਂ ਨਾਲ ਮਿਲਾਂ, ਹੈਂਡਸ਼ੇਕ ਕਰਾਂ, ਨਮਸਤੇ ਕਰਾਂ ਔਰ ਜਾਵਾਂ, I will go to together, ਵੀ ਮਿਲ ਕੇ ਚਲਾ ਜਾਵਾਂ। ਲੇਕਿਨ ਉੱਥੇ ਜਿਵੇਂ ਮੈਨੂੰ ਇਹ ਲੱਗਿਆ ਜਿਵੇਂ ਕੜੀ ਧੁੱਪ ਵਿੱਚ, ਜਿਵੇਂ ਜੂਨ ਜੁਲਾਈ ਦੀ ਧੁੱਪ ਵਿੱਚ ਇੱਕ ਬਹੁਤ ਵਿਸ਼ਾਲ ਦਰਖਤ ਜਿੱਥੇ ਠੰਡੀ ਛਾਂ ਹੁੰਦੀ ਹੈ, ਉੱਥੇ ਬੰਦੇ ਨੂੰ ਬੈਠਣ ਦਾ ਮਨ ਕਰਦਾ, ਉੱਥੇ ਠੰਡਕ ਮਿਲਦੀ ਹੈ। ਉੱਥੇ ਵੀ ਮੈਨੂੰ ਇਹ ਲੱਗਿਆ ਜੀ ਵੀ ਥੋੜ੍ਹੀ ਦੇਰ ਬੈਠਣਾ ਚਾਹੀਦਾ। ਤੋ ਐਸੀ ਮੁਲਾਕਾਤਾਂ, ਯਾਦਗਾਰ ਮੁਲਾਕਾਤਾਂ ਬਹੁਤ ਨੇ। ਸੋ ਅਕਸਰ ਮੈਂ ਆਪਣੀ ਡਾਇਰੀ ਵਿੱਚ ਵੀ ਲਿਖੇ ਲਿਖ ਕੇ ਰੱਖਦਾ ਜੀ। ਤੇ ਫਿਰ ਮਿਲਾਂਗੇ। ਐਸੇ ਕਈ ਦੋਸਤ ਨੇ ਜਿਨ੍ਹਾਂ ਨੂੰ ਮੈਨੂੰ ਕਹਿ ਕਹਿੰਦੇ ਰਹਿੰਦੇ ਨੇ ਆਪਾਂ ਥੋੜ੍ਹੀ ਦੇਰ ਬੈਠਾਂਗੇ ਜੀ। ਕਈ ਵਾਰੀ ਸਮਾਂ ਬਿਜ਼ੀ ਸ਼ਡਿਊਲ ਹੁੰਦਾ, ਸ਼ਾਇਦ ਮੈਂ ਨਹੀਂ ਮਿਲ ਸਕਦਾ, ਉਹਨਾਂ ਤੋਂ ਮੁਆਫੀ ਚਾਹੁੰਦਾ। ਲੇਕਿਨ ਇਸ ਵਾਰ ਦੀ ਮੁਲਾਕਾਤ ਮੈਨੂੰ ਲੱਗਿਆ ਕਿ ਸ਼ੇਅਰ ਕਰਨੀ ਚਾਹੀਦੀ ਹੈ। ਜ਼ਿੰਦਗੀ ਵਿੱਚ ਐਸੇ ਲੋਕਾਂ ਨੂੰ ਆਪਣੇ ਆਲੇ ਦੁਆਲੇ ਰੱਖਿਆ ਕਰੋ, ਕਿਉਂਕਿ ਕਈ ਵਾਰੀ ਆਹਲੂਵਾਲੀਆ ਜੀ ਬਹੁਤ ਕੌੜੀ ਗੱਲਾਂ ਵੀ ਕਰ ਦਿੰਦੇ ਜੀ। ਮੇਰੀ ਜੋ ਕਮੀਆਂ ਹੁੰਦੇ ਨੇ ਉਹ ਨੇੜੇ ਆ ਕੇ, ਕਿਉਂਕਿ ਜਦ ਆਪਾਂ ਲੋਕਾਂ ਤੱਕ, ਜਨ ਤੱਕ ਕਿਸੇ ਦੀ ਕਮੀਆਂ ਕਰਾਂਗੇ, ਆਪਾਂ ਦੂਰ ਹੁੰਦੇ ਜਾਵਾਂਗੇ। ਲੇਕਿਨ ਆਹਲੂਵਾਲੀਆ ਜੀ ਜਦ ਵੀ ਮਿਲਦੇ ਨੇ, ਕੁਝ ਗੱਲਾਂ ਹੁੰਦੀਆਂ, ਬਹੁਤ ਕੁਝ ਮੈਨੂੰ ਅਜੇ ਸਿੱਖਣਾ ਬਾਕੀ ਹੈ, ਸਿੱਖ ਵੀ ਰਿਹਾ, ਤੇ ਉਹ ਜੋ ਗੱਲਾਂ ਸ਼ੇਅਰ ਕਰਦੇ ਨੇ, ਮੈਂ ਸੋ ਸੁਧਾਰ ਕਰਨ ਦੀ ਕੋਸ਼ਿਸ਼ ਕਰਾਂਗਾ। ਆਪ ਸਾਰਿਆਂ ਦਾ ਤਹਿ ਦਿਲੋਂ ਮੈਂ ਧੰਨਵਾਦ ਕਰਦਾ। ਤੁਸੀਂ ਮੇਰੀ ਵੀਡੀਓ ਇੰਨੀ ਲੰਬੀ ਹੈ, ਉਸ ਤੋਂ ਬਾਅਦ ਵੀ ਸੁਣ ਰਹੇ ਹੋ ਜੀ। ਫਿਰ ਮਿਲਾਂਗੇ, ਧੰਨਵਾਦ, ਸੀ ਯੂ, ਨਮਸਕਾਰ ਜੀ।